ਇਹ ਮੁਲਾਜ਼ਮਾਂ ਦੇ ਅੱਜ ਅਸੀਂ ਬਿਆਨ ਇੱਥੇ ਰਿਕਾਰਡ ਕਰ ਲਏ ਹੈਗੇ ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ process ਹੈਗੀ ਆ ਉਹ ਸਟਾਰਟ ਹੋ ਗਈ ਆ ਪ੍ਰੋਪਰ ਡਾਕੂਮੈਂਟਰੀ ਐਵੀਡੈਂਸ ਵੀ ਆ ਗਿਆ ਔਰ ਜਿਹੜੇ ਬੰਦਿਆਂ ਦੇ ਬਿਆਨ ਰਿਕਾਰਡ ਕਰਨੇ ਨੇ ਉਹ ਵੀ ਸ਼ੁਰੂ ਹੋ ਗਿਆ ਤੇ ਮੈਨੂੰ ਉਮੀਦ ਆ ਕਿ ਬਹੁਤ ਜਲਦੀ ਅਸੀਂ ਇਸ ਕੇਸ ਨੂੰ ਕਨਕਲੂਡ ਕਰ ਪਾਵਾਂਗੇ ਅਰੇ ਤੁਹਾਨੂੰ ਕਲਾਸ ਵਿੱਚ ਆਉਣ ਨੂੰ ਕਿਆ ਸੀ ਵੀ ਕੋ ਆਮ ਪਬਲਿਕ ਜਾਈਏ ਜੀ ਅ ਪਿਛਲੀ ਵਾਰ ਦੀ ਜਿਸ ਸਮੇਂ ਮੈਂ ਤੁਹਾਡਾ ਸਾਰਿਆਂ ਦਾ ਸਹਿਯੋਗ ਮੰਗਿਆ ਸੀ ਔਰ ਆਪਾਂ ਨੇ ਇੱਕ ਨੰਬਰ ਵੀ ਇਸ਼ੂ ਕੀਤਾ ਸੀਗਾ ਕਿ ਜੇ ਕਿਸੇ ਕੋਲ ਕੋਈ ਐਸਾ ਦਾ ਐਵੀਡੈਂਸ ਹੋਵੇ ਇਸ ਇਨਸੀਡੈਂਟ ਬਾਰੇ ਉਹ ਸਾਡੇ ਨਾਲ ਜਦੋਂ ਸ਼ਾਇਦ ਕਰਦਣ ਤਾਂ ਕਿ ਅਸੀਂ ਉਹਨੂੰ ਸਫਾ ਮਿਸਰ ਤੇ ਲੈ ਕੇ ਉਹਨੂੰ ਪ੍ਰੋਪਰਲੀ ਈਵੈਲਿਊਏਟ ਕਰ ਪਾਈਏ ਸਾਡੇ ਉਸ ਨੰਬਰ ਤੇ 750 83 00342 ਤੇ ਕੋਈ 25 30 ਕੌਲਾ ਆਈਆਂ ਪਰ ਉਹ ਜਿਹੜੀਆਂ ਕੌਲਾ ਆਈਆਂ ਉਹਦੇ ਚ ਐਵੀਡੈਂਸ ਕੋਈ ਨਹੀਂ ਸੀ ਲੋਕਾਂ ਨੇ ਆਪਣੇ ਆਪਣੇ ਇਸ ਇਨਸੀਡੈਂਟ ਬਾਰੇ ਵਿਚਾਰ ਜਾਰੀ ਕੀਤੇ ਕੋਈ ਕਿਸੇ ਨੇ ਕੋਈ ਐਵੀਡੈਂਸ ਕੋਈ ਨਹੀਂ ਦਿੱਤਾ ਹੈਗਾ ਸੋ ਉਹ ਅਸੀਂ ਕੌਲਾ ਨੂੰ ਇਸ ਕਰਕੇ ਉਹ ਐਵੀਡੈਂਸ ਕਿਉਂਕਿ ਉਹਦੇ ਚ ਕੋਈ ਅਜਿਹਾ ਐਵੀਡੈਂਸ ਹੈ ਨਹੀਂਗਾ ਉਹਨਾਂ ਨੂੰ ਅਸੀਂ ਆਪਣਾ ਸਫਾ ਮਿਲਤੇ ਨਹੀਂ ਲੈਦੇ ਪਰਿਵਾਰ ਵੱਲੋਂ ਕਿ ਈ ਰਿਕਸ਼ਾ ਲੈਣ ਲਿਆ ਗਿਆ ਸੀ ਮੌਕੇ ਦਾ ਗਵਾਹ ਸਰ ਕਿਹਾ ਉਸਦੇ ਨਾਲ ਸਿੱਟਨੇ ਕੋਈ ਸੰਪਰਕ ਕੀਤਾ ਜਦੋਂ ਉਹ ਕਹਿ ਰਿਹਾ ਸੀ ਕਿ ਮੈਂ ਉੱਥੇ ਮੌਕੇ ਤੇ ਮਿਲੂਗੀ ਮੁੜ ਕੇ ਪਰਿਵਾਰ ਕਹਿ ਰਿਹਾ ਜੀ ਉਹਨੇ ਮੀਡੀਆ ਤੇ ਆ ਕੇ ਕਿਹਾ ਸੀ ਉਸ ਪ੍ਰਕਿਰਤੀ ਨਾਲ ਹੋਈ ਹੈ ਉਹਦੀ ਦੇਖੋ ਜਿਹੜਾ ਸਿੱਟੇ ਦਾ ਕੰਮ ਸ਼ੁਰੂ ਹੋਇਆ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਪਹਿਲਾਂ ਡਾਕੂਮੈਂਟਰੀ ਐਵੀਡੈਂਸ ਫਿਰ ਜਿਹੜੇ ਪੁਲਿਸ ਮੁਲਾਜ਼ਮ ਉਹਦੇ ਵਿੱਚ ਸੀਗੇ ਉਹ ਤੇ ਹੌਲੀ ਹੌਲੀ ਔਰ ਅਸੈਸੀ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਸੀ ਵੀ ਉਹ ਆਓ ਪਾਕਿਸਤਾਨੋਂ ਦੱਸੋ ਇਹ ਜਿਨ੍ਹਾਂ ਦੇ ਈ ਰਿਕਸ਼ੇ ਬਾਰੇ ਤੁਸੀਂ ਦੱਸ ਰਹੇ ਹੈਗੇ ਹੋ ਹਜੇ ਤਾਈ ਸਾਡੇ ਕੋਲ ਨਹੀਂ ਆਏ ਹੈਗੇ ਔਰ ਨਾ ਹੀ ਇਹਨਾਂ ਦੇ ਬੰਦਿਆਂ ਕੋਈ ਕਾਲ ਆਈ ਸਾਨੂੰ ਤੇ ਇਸ ਕਰਕੇ ਇਹਨਾਂ ਦੇ ਬਾਰੇ ਜੋ ਤੁਸੀਂ ਦੱਸਿਆ ਹੈਗਾ ਇਹਨਾਂ ਨੂੰ ਹੌਲੀ-ਹੌਲੀ ਇਹਨਾਂ ਨੂੰ ਬੁਲਾ ਕੇ ਇਹਨਾਂ ਤੋਂ ਵੀ ਇਹਨਾਂ ਦੇ ਵੀ ਜੋ ਇਹਨਾਂ ਦੇ ਕੋਲ ਏਵਿਡੈਂਸ ਹੈਗਾ ਉਹਨੂੰ ਐਗਜ਼ਾਮਿਨ ਕੀਤਾ ਜਾਏਗਾ ਆਇਆ ਉਹ ਏਵਿਡੈਂਸ ਕੋਈ ਕਾਬਲੇ ਉਹ ਹੈਗਾ ਉਹ ਤੋਂ ਉਹ ਦੇ ਅਕੋਰਡਿੰਗਲੀ ਫਾਈਲ ਤੇ ਲੈ ਕੇ ਇਗਜ਼ਾਮੀਨਿੰਗ ਲਾਈਮਾਂ ਦੇ ਵੀ ਆ ਤੇ ਛਾਪੇ ਦੇ ਮਾਮਲੇ ਦੇ ਨਾਮ ਤੇ ਸਰ ਜੀ ਐਫ ਆਈ ਆ ਤੇ ਲੇਟ ਡਿਲੇਟ ਜਿਹੜੀ ਨਜ਼ਰ ਜਿੱਤੀ ਉਹਦਾ ਕਾਰਨ ਦੱਸਿਆ ਕਿ ਪੁਲਿਸ ਵੱਲੋਂ ਜਿਵੇਂ ਤੁਸੀਂ ਹੁਣ ਪੁੱਛਿਆ ਆ ਦਿੱਤੀ ਸੀ ਉਹ ਰਸਤੇ ਨਹੀਂ ਉਹ ਤਾਂ ਆਪਾਂ ਹੌਲੀ ਹੌਲੀ ਆਪਾਂ ਨੇ ਜਿਸਤਾ 81 ਟਾਈਮ ਲਾਈਨ ਬਣਾ ਲਈ ਵੀ ਇਸ ਇਨਸੀਡੈਂਟ ਚ ਇੰਨੇ ਵਜੇ ਆ ਹੋਇਆ ਉਸ ਤੋਂ ਬਾਅਦ ਇੰਨੇ ਵਜੇ ਆ ਹੋਇਆ ਉਸ ਤੋਂ ਬਾਅਦ ਆ ਹੋਇਆ ਹੁਣ ਉਸ ਟਾਈਮ ਲਾਈਨ ਦੇ ਵਿੱਚ ਜਿੱਥੇ-ਜਿੱਥੇ ਗਾਇਬ ਨੇ ਉਹ ਆਪਾ ਇਨਵੈਸਟੀਗੇਟ ਕਰਾਂਗੇ ਉਹਨਾਂ ਨੂੰ ਵਿਚਾਰਾਂਗੇ ਵੀ ਕਿਉਂ ਗਾਇ ਬਾੜ ਪਰਿਵਾਰ ਦੇ ਪਰਿਵਾਰ ਮੈਂਬਰ ਹੈ ਜਿਹੜੀ ਯੂਨੀਵਰਸਿਟੀ ਤੇ ਬਹੁਤ ਹਾਂਜੀ ਬਾੜ ਪਰਿਵਾਰ ਦੇ ਤੁਹਾਡੇ ਨਾਲ ਕੋਈ ਸਹਿਯੋਗ ਕਿਤੇ ਯੂਨੀਵਰਸਿਟੀ ਤੋਂ ਨਹੀਂ ਹਜੇ ਸਾਈਂ 3:30 ਨਾਲ ਕੋਈ ਸਹਿਯੋਗ ਨਹੀਂ ਸਹਿਯੋਗ ਤੋਹਫਾ ਹੋ ਜੀ ਵੀ ਉਹਨਾਂ ਦੀ ਜਿਹੜੀ ਐਫ ਆਈ ਆਰ ਹੈਗੀ ਆ ਦੱਜ ਕੋਈ ਵੀ ਹੈਗੀ ਆ 22 ਤਰੀਕ ਦੀ ਉਹੀ ਅਸੀਂ ਉਹਦੇ ਤੇ ਹੀ ਕੰਮ ਕਰਦੇ ਆਂ। ਸਰ ਸਾਹਿਬ ਤਾਵਾ ਮਾਲਕ ਦੇ ਬਿਆਨ ਲਗਾ ਤਾਂ ਬਦਲਦੇ ਜਾ ਰਹੇ ਸੀ ਕਿ ਉਹਨਾਂ ਦੇ ਪਰੋਮ ਤੋਂ ਗੱਲਬਾਤ ਕੀਤੀ ਗਈ ਕਿ ਦੋ ਵਾਰੀ ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਦੇ ਘਟਵਾਇਆ ਕਿ ਉਹਦੇ ਬਿਆਨਾਂ ਦੇ ਉੱਪਰ ਗੌਰ ਕੀਤੀ ਗਿਆ ਟੱਬਾ ਜਿਹੜਾ ਮਾਲਕ ਕੋਲ ਤੇ ਮਿਲ ਸੀ। ਨਹੀਂ ਅਜੇ ਟੱਬਾ ਮਾਲਕ ਸਾਡੇ ਕੋਲ ਅਸੀਂ ਨਹੀਂ ਉਹਨੂੰ ਚੈੱਕ ਨਹੀਂ ਕੀਤਾ। ਸਰ ਪ੍ਰਾਈਵੇਟ ਚੱਕਿਆ ਆ। ਉਹਨੂੰ ਲੋੜੀ ਕਿੰਨਿਆਂ ਦੇ ਕਲਮਬਤ ਬਿਆਨ ਹੋ ਚੁੱਕੇ ਨੇ ਮੁਕਤ ਤੱਕ। 6 ਬੰਦਿਆਂ ਦੇ ਹੁਣ ਤੱਕ ਕਾਨੂੰਨ ਬਣੇ ਉਹ ਐਫ ਆਈ ਆਰ ਵਾਲੇ ਨੇ ਜਾਂ ਜਿਹੜੇ ਮੌਕੇ ਤੇ ਮੌਜੂਦ ਅਫਸਰ ਸੀ ਸਿਵਲ ਲਾਈਨ ਦੇ ਐਸ ਐਚਓ ਇਹ ਉਹ ਵੀ ਸ਼ਾਮਿਲ ਨੇ 6 ਦੇ ਵਿੱਚ ਹਾਂ ਉਹ ਉਹੀ ਜਿਹੜੇ ਜਿਨ੍ਹਾਂ ਦੇ ਏਰੀਏ ਦੇ ਵਿੱਚ ਇਹ ਵਕੂਆ ਹੋਇਆ ਔਰ ਉਸ ਪ੍ਰੋਸੈਸ ਦੇ ਵਿੱਚ ਉਹ ਆਏ ਉਹਨਾਂ ਦੇ ਸਿਵਲ ਲਾਈਨ ਦੀ ਪੁਲਿਸ ਟੀਮ ਮਤਲਬ ਹੋ ਗਈ ਹਾਂਜੀ ਠਾਣਾ ਸਿਵਲ ਲਾਈਨ ਦੀ ਪੁਲਿਸ ਜਿਹੜੀ ਵਾਰ ਕਰਵਾ ਦਿਲੇਗੀ ਉਹਨਾਂ ਨੂੰ ਜਾ ਕੇ ਮਿਲੇਗੀ ਪੁੱਛੇਗੀ ਉਸਤਾਜ ਕਰੇਗੀ ਕਿ ਦਾਨ ਸੀ ਲੋਕ ਤੇ ਉਹਨਾਂ ਦੇ ਕਿਤੇ ਅੰਕਲ ਮੋਂ ਦੇ ਦੇਖੋ ਜਿਹੜੀ ਉਹਨਾਂ ਤੇ ਉਹਨੀ ਉਹ ਐਫ ਆਈ ਆਰ ਤਾਂ ਜ ਉਹ ਪ੍ਰੀਲੀਮਿਨਰੀ ਡਾਕੂਮੈਂਟ ਹੋ ਗਿਆ ਜੀ ਸਾਡੇ ਤਾਂ ਇਨਵੈਸਟੀਗੇਟ ਉਹਦੇ ਤੇ ਹੀ ਕਰਨਾ ਹੈਗਾ ਨਾ ਉਸ ਤੋਂ ਬਾਅਦ ਉਹਨਾਂ ਨੇ ਕੋਈ ਐਡੀਸ਼ਨਲ ਪੁਆਇੰਟ ਜੇ ਉਹਨਾਂ ਨੇ ਦੱਸਣਾ ਹੈਗਾ ਜੀ ਉਹ ਹਮੇਸ਼ਾ ਵੈਲਕਮ ਨੇ ਸਾਡੇ ਸਰ ਅਰੈਸਟ ਹੋਈ ਹੋਈ ਆ ਅਰੈਸਟ ਹੋ ਕੇ ਬੋਣ ਲੱਗੀ ਹੈ ਨਹੀਂ ਦੇਖੋ ਇਹ ਮੈਂ ਥੋੜੇ ਥੋੜਨੇ ਸਾਰੇ ਨੂੰ ਫੇਰ ਇੱਕ ਵਾਰੀ ਤੁਹਾਡੇ ਮਾਧਿਅਮ ਦਹੀਂ ਕਿ ਇੱਕ ਪੁਲਿਸ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੁੰਦਾ ਪ੍ਰੋਸੀਜਰ ਦੇ ਤਹਿਤ ਅਸੀਂ ਐਵੀਡੈਂਸ ਇਕੱਠਾ ਕਰਾਂਗੇ ਐਵੀਡੈਂਸ ਦੇ ਵਿੱਚ ਜਿੱਥੇ ਕਿਤੇ ਸਾਨੂੰ ਇਹ ਰਿਕੁਆਇਰਮੈਂਟ ਹੋਏਗੀ ਵੀ ਇਹਦੇ ਚਾਹ ਐਵੀਡੈਂਸ ਲੈਕੇਗਾ ਇਹਦੇ ਚ ਆਪਾਨੂੰ ਆ ਬੰਦੇ ਨੂੰ ਨਾਲ ਲਿਆ ਕੇ ਇਹਦੇ ਤੋਂ ਪੁੱਛਗਿੱਛ ਕਰਨੀ ਹੈਗੀ ਉੱਥੇ ਅਸੀਂ ਉਹਦੇ ਲਈ ਜਾਵਾਂਗੇ ਹਾਂ ਜੀ ਨਹੀਂ ਇਹ ਦੇਖੋ ਹੁਣ ਜਿਹੜੀ ਐਸਆਈਟੀ ਆਪਣੀ ਇੱਕ ਲਾਈਨ ਇਹ ਸ਼ੁਰੂ ਹੋ ਗਈ ਹੈ ਜੀ ਆਪਣਾ ਕੰਮ ਸ਼ੁਰੂ ਹੋ ਗਿਆ ਹੈਗਾ ਉਹਨੇ ਅਗਲੀ ਡੇਟ ਇਕੱਠੇ ਹੋਣ ਦੀ ਕੋਈ ਨਹੀਂ ਹੈਗੀ ਜੀ ਹੁਣ ਇਹਦੇ ਵਿੱਚ ਅਸੀਂ ਆਪਣਾ ਆਪਣਾ ਕੰਮ ਆਪਸ ਵਿੱਚ ਡਿਵਾਈਡ ਕਰ ਲਿਆ ਹੈਗਾ ਜੀ ਇਹ ਆਪਾਂ ਆਪਣਾ ਇਹੀ ਉਪਰਾਨਾ ਹੋਏਗਾ ਕਿ ਜਿੰਨੀ ਜਲਦੀ ਹੋ ਸਕੇ ਇਹਨੂੰ ਆਪਾਂ ਦੇਖੋ ਇਨਵੈਸਟੀਗੇਸ਼ਨ ਨੂੰ ਕਦੇ ਵੀ ਆਪਾਂ ਟਾਈਮ ਬਾਉਂਡ ਨਹੀਂ ਕਰ ਸਕਦੇ ਹੁੰਦੇ ਪਰ ਸਾਡੇ ਪੰਦੀਓ ਉਪਰਾਨਾ ਇਹੀ ਹੋਏਗਾ ਕਿ ਜਿੰਨੀ ਜਲਦੀ ਇਹਨੂੰ ਕਨਕਲੂਡ ਕੀਤਾ ਜਾਵੇ